ਤਿਉਹਾਰਾਂ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਵੱਡਾ ਤੋਹਫ਼ਾ, ਸਰਕਾਰ ਨੇ ਕੀਤਾ ਤੀਹ ਦਿਨਾਂ ਦਾ ਬੋਨਸ ਦੇਣ ਦਾ ਐਲਾਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕੋਨ ਦੇ ਬਟਨ ਨੂੰ ਜ਼ਰੂਰ ਦੱਬੋ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਆਪਣੇ ਕਰਮਚਾਰੀਆਂ ਨੂੰ ਇੱਕ ਵੱਡਾ ਮਹੱਤਵਪੂਰਨ ਤੋਹਫ਼ਾ ਦਿੱਤਾ ਹੈ। ਮੋਦੀ ਸਰਕਾਰ ਨੇ ਗਰੁੱਪ ਸੀ ਅਤੇ ਨਾਨ ਗਜ਼ਟ ਗਰੁੱਪ ਬੀ ਕਰਮਚਾਰੀਆਂ ਲਈ ਤੀਹ ਦਿਨਾਂ ਦਾ ਤਨਖਾਹ ਦੇ ਬਰਾਬਰ ਐਡ ਹਾਕ ਬੋਨਸ ਦਾ ਐਲਾਨ ਕੀਤਾ ਹੈ। ਵਿੱਤ ਮੰਤਰਾਲੇ ਨੇ ਕਿਹਾ ਹੈ ਕਿ ਇਹ ਬੋਨਸ ਦੋ ਹਜ਼ਾਰ ਚੌਵੀ ਤੇ ਪੱਚੀ ਲਈ ਛੇ ਹਜ਼ਾਰ ਨੌ ਸੌ ਅੱਠ ਰੁਪਏ ਨਿਰਧਾਰਤ ਕੀਤਾ ਗਿਆ ਹੈ। ਜੇਕਰ ਕਿਸੇ ਕਰਮਚਾਰੀ ਨੇ ਪੂਰਾ ਸਾਲ ਕੰਮ ਨਹੀਂ ਕੀਤਾ ਹੈ ਤਾਂ ਉਸ ਨੂੰ ਅਨੁਪਾਤ ਦੇ ਆਧਾਰ ਤੇ ਬੋਨਸ ਮਿਲੇਗਾ। ਕੇਂਦਰੀ ਅਰਧ ਸੈਨਿਕ ਬਲਾਂ ਅਤੇ ਹਥਿਆਰਬੰਦ ਬਲਾਂ ਦੇ ਯੋਗ ਕਰਮਚਾਰੀ ਵੀ ਯੋਗ ਹੋਣਗੇ। ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਕਰਮਚਾਰੀ, ਐਡ ਹਾਕ ਕਰਮਚਾਰੀ ਅਤੇ ਕੈਜੂਅਲ ਮਜ਼ਦੂਰ ਜਿਨ੍ਹਾਂ ਨੇ ਤਿੰਨ ਸਾਲਾਂ ਲਈ ਨਿਰਧਾਰਤ ਗਿਣਤੀ ਵਿੱਚ ਦਿਨਾਂ ਲਈ ਕੰਮ ਕੀਤਾ ਹੈ, ਵੀ ਯੋਗ ਹੋਣਗੇ। ਕੈਜੂਅਲ ਮਜ਼ਦੂਰਾਂ ਲਈ ਬੋਨਸ ਗਿਆਰਾਂ ਸੌ ਚੁਰਾਸੀ ਨਿਰਧਾਰਤ ਕੀਤਾ ਗਿਆ ਹੈ। ਕਰਮਚਾਰੀ ਸਿਰਫ਼ ਤਾਂ ਹੀ ਯੋਗ ਹੋਣਗੇ ਜੇਕਰ ਉਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਸੇਵਾ ਵਿੱਚ ਰਹਿਣਗੇ। ਇਸ ਮਿਤੀ ਤੋਂ ਪਹਿਲਾਂ ਸੇਵਾ ਮੁਕਤ, ਅਸਤੀਫਾ ਦੇਣ ਵਾਲੇ ਜਾਂ ਮਰ ਚੁੱਕੇ ਲੋਕਾਂ ਲਈ ਸਿਰਫ਼ ਛੇ ਮਹੀਨਿਆਂ ਤੋਂ ਵੱਧ ਸੇਵਾ ਵਾਲੇ ਹੀ ਯੋਗ ਹੋਣਗੇ। ਡੈਪੂਟੇਸ਼ਨ ਤੇ ਕਰਮਚਾਰੀ ਨੂੰ ਉਹਨਾਂ ਦੇ ਮੌਜੂਦਾ ਸੰਗਠਨ ਦੁਆਰਾ ਬੋਨਸ ਦਾ ਭੁਗਤਾਨ ਕੀਤਾ ਜਾਵੇਗਾ। ਬੋਨਸ ਦੀ ਗਣਨਾ ਸੱਤ ਹਜ਼ਾਰ ਦੀ ਵੱਧ ਤੋਂ ਵੱਧ ਮਾਸਿਕ ਤਨਖਾਹ ਤੇ ਕੀਤੀ ਜਾਵੇਗੀ। ਉਦਾਹਰਨ ਵਜੋਂ ਸੱਤ ਹਜ਼ਾਰ ਗੁਣਾ ਤੀਹ ਪਲੱਸ ਤੀਹ ਪੁਆਇੰਟ ਚਾਰ ਬਰਾਬਰ ਹੈ ਛੇ ਹਜ਼ਾਰ ਨੌ ਸੌ ਸੱਤ ਪੁਆਇੰਟ ਉਣਾਨਵੇਂ, ਜੋ ਕਿ ਛੇ ਹਜ਼ਾਰ ਨੌ ਸੌ ਅੱਠ ਤੱਕ ਵਧਿਆ ਹੈ। ਇਹ ਕਦਮ ਤਿਉਹਾਰਾਂ ਦੇ ਸੀਜ਼ਨ ਦੌਰਾਨ ਲੱਖਾਂ ਕੇਂਦਰੀ ਸਰਕਾਰੀ ਕਰਮਚਾਰੀਆਂ ਅਤੇ ਸੁਰੱਖਿਆ ਬਲਾਂ ਦੇ ਕਰਮਚਾਰੀਆਂ ਲਈ ਵਿੱਤੀ ਰਾਹਤ ਅਤੇ ਖੁਸ਼ੀ ਲਿਆਏਗਾ। ਚੱਲਦੇ ਹਾਂ ਜੀ ਅੱਜ ਦੀ ਦੂਜੀ ਖਬਰ ਵੱਲ। ਜਹਾਜ਼ ਦੇ ਲੈਂਡਿੰਗ ਗੇਅਰ 'ਚ ਲੁਕ ਕੇ ਆਇਆ ਵਿਅਕਤੀ ਮੌਤ। ਉੱਤਰੀ ਕੈਰੋਲੀਨਾ ਦੇ ਇੱਕ ਹਵਾਈ ਅੱਡੇ ਤੇ ਕਰਮਚਾਰੀਆਂ ਨੂੰ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਜੋ ਯੂਰਪ ਤੋਂ ਆਏ ਇੱਕ ਜਹਾਜ਼ ਦੇ ਲੈਂਡਿੰਗ ਗੇਅਰ 'ਚ ਲੁਕ ਕੇ ਆਇਆ ਸੀ। ਪੁਲਿਸ ਨੇ ਦੱਸਿਆ ਕਿ ਲਾਸ਼ ਐਤਵਾਰ ਸਵੇਰੇ ਉਸ ਸਮੇਂ ਮਿਲੀ ਜਦੋਂ ਹਵਾਈ ਅੱਡੇ ਤੇ ਰੈਗੂਲਰ ਰੱਖ ਰਖਾਅ ਲਈ ਜਹਾਜ਼ ਦੀ ਜਾਂਚ ਕੀਤੀ ਜਾ ਰਹੀ ਸੀ। ਪੁਲਿਸ ਵਿਭਾਗ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ। ਨਾ ਤਾਂ ਸੰਬੰਧਿਤ ਏਅਰਲਾਈਨ ਕੰਪਨੀ ਅਤੇ ਨਾ ਹੀ ਪੁਲਿਸ ਨੇ ਮ੍ਰਿਤਕ ਬਾਰੇ ਕੋਈ ਜਾਣਕਾਰੀ ਦਿੱਤੀ ਅਤੇ ਨਾ ਹੀ ਇਹ ਦੱਸਿਆ ਕਿ ਜਹਾਜ਼ ਕਿੱਥੋਂ ਆਇਆ ਸੀ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।